ਆ ਪਿਆਰੇ ਵੀਰ ਮਨਿੰਦਰ, ਬਹੁਤ ਚੰਗਾ ਲੱਗਿਆ ਕਿ ਤੁਸੀਂ ਅੱਜ ਲੁਧਿਆਣੇ ਆਏ ਔਰ ਮੈਨੂੰ ਮਿਲੇ ਹੋ ਆ ਕੇ। ਤੁਸੀਂ ਕੈਨੇਡਾ ਬੜੇ ਸਾਲਾਂ ਦੇ ਰਹਿ ਰਹੇ ਹੋ। ਇਹ ਕੈਨੇਡੀਅਨ ਧਰਤੀ ਤੇ ਸਾਡੇ ਪੰਜਾਬੀਆਂ ਦੀ ਆਮਦ ਕਿਹੜੇ ਸਾਲ 'ਚ ਹੋਈ ਹੈ?
ਇਹ ਸਭ ਤੋਂ ਪਹਿਲਾਂ ਜੀ ਅਠਾਰਾਂ ਸੌ ਸਤਾਸੀ ਦੇ ਵਿੱਚ ਜਿਹੜਾ ਹੈਗਾ ਰੈਕੋਰਡ ਸ਼ੋਅ ਕਰਦਾ ਵੀ ਪੰਜਾਬੀ ਜਿਹੜੇ ਹੈਗੇ ਆ, ਉਹ ਬ੍ਰਿਟਿਸ਼ ਕੋਲੰਬੀਆ 'ਚ ਵਿਕਟੋਰੀਆ ਸ਼ਹਿਰ ਦੇ ਵਿੱਚ ਸ਼ਿਪ ਦੇ ਵਿੱਚ ਗਏ ਸੀ।
ਹੂੰ
ਤੇ ਉਸ ਵੇਲੇ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਹੜਾ ਹੈਗਾ, ਬ੍ਰਿਟਿਸ਼ ਦੇ ਥੱਲੇ ਇੰਡੀਆ ਰੂਲ ਸੀਗਾ ਸਾਡਾ, ਤੇ ਬ੍ਰਿਟਿਸ਼ ਨੂੰ ਰਿਕੁਐਸਟ ਕੀਤੀ ਸੀ ਵੀ ਜਿਹੜੀ ਆ ਸਿੱਖ ਆਰਮੀ ਕੈਨੇਡਾ ਦੇ ਵਿੱਚ ਭੇਜੋ।
ਹੂੰ ਹੂੰ ਹੂੰ
ਤੇ ਫਸਟ ਟਾਈਮ ਜਿਹੜੇ ਹੈਗੇ ਆ ਅਠਾਰਾਂ ਸੌ ਸਤਾਸੀ ਦੇ ਵਿੱਚ ਉੱਥੇ ਜਿਹੜੇ ਹੈਗੇ ਆ ਪੰਜਾਬੀ ਜਿਹੜੇ ਫਸਟ ਟਾਈਮ ਜਾ ਕੇ ਲੈਂਡ ਕੀਤੇ ਸੀ।
ਹੂੰ
ਤੇ ਉਸ ਤੋਂ ਬਾਅਦ ਦਾ ਤਾਂ ਫਿਰ ਜੱਦੋ ਜਹਿਦ ਜਿਸ ਤਰ੍ਹਾਂ ਹੈਗੀ ਆ ਚੱਲਦਾ ਰਿਹਾ ਜੀ।
ਹੂੰ ਉਦੋਂ ਪ੍ਰਧਾਨ ਮੰਤਰੀ ਕੌਣ ਸੀ?
ਅਹ ਮੈਨੂੰ ਫਸਟ ਪ੍ਰਧਾਨ ਮੰਤਰੀ ਦਾ ਹੁਣ ਨਾਂ ਨਹੀਂ ਯਾਦ ਆ ਰਿਹਾ ਜੀ, ਮੈਂ ਤੁਹਾਨੂੰ ਦੇਖ ਕੇ ਰੈਕੋਰਡ ਤੇ ਦੱਸ ਸਕਦਾ।
ਹੂੰ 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 ਹੂੰ
ਤੇ ਉਹਨਾਂ ਨੇ ਰਿਕੁਐਸਟ ਕੀਤੀ ਸੀ ਇੰਗਲੈਂਡ ਦੀ ਕੁਈਨ ਨੂੰ ਵੀ ਮੈਨੂੰ ਸਿੱਖ ਆਰਮੀ ਭੇਜੋ।
ਹੂੰ।
ਫਿਰ ਫਸਟ ਵਰਲਡ ਵਾਰ ਦੇ ਵਿੱਚ ਤੇ ਸੈਕੰਡ ਵਰਲਡ ਵਾਰ ਦੇ ਵਿੱਚ ਤਕਰੀਬਨ ਛਪੰਜਾ ਸੌ ਸਿੱਖਾਂ ਨੇ ਜਿਹੜਾ ਫਸਟ ਵਰਲਡ ਵਾਰ ਦੇ ਵਿੱਚ ਭਾਗ ਲਿਆ ਸੀ ਕੈਨੇਡਾ ਦੀ ਤਰਫੋਂ।
ਇਹਦਾ ਮਤਲਬ ਉਹ ਇਮੀਗ੍ਰੈਂਟ ਇਮੀਗ੍ਰੈਂਟ ਤਾਂ ਨਹੀਂ ਸੀ ਨਾ ਉਹ?
ਨਹੀਂ, ਜਿਹੜੇ ਸਿੱਖ ਕਮਿਊਨਿਟੀ ਗਈ ਆ ਨਾ ਜੀ, ਉਹ ਕੈਨੇਡਾ ਦੇ ਲਈ ਪਹਿਲੋਂ ਲੈਂਡਡ ਇਮੀਗ੍ਰੈਂਟਸ ਨਹੀਂ ਗਏ ਜਾਂ ਉਹ ਵੀ ਜਿਹੜਾ ਕੰਮ ਕਰਨ ਲਈ ਨਹੀਂ ਗਏ, ਇਹ ਉਹਨਾਂ ਦੀ ਹੈਲਪ ਕਰਨ ਲਈ ਗਏ ਸੀ।
ਹੂੰ ਕੈਨੇਡੀਅਨ ਸਰਕਾਰ ਦੀ।
ਕੈਨੇਡੀਅਨ ਸਰਕਾਰ ਦੀ ਹੈਲਪ ਕਰਨ ਲਈ ਗਏ ਸੀਗੇ। ਇਸ ਕਰਕੇ ਅਸੀਂ ਹੁਣ ਸਰਕਾਰ ਤੇ ਦਾਅਵਾ ਕਰਦੇ ਹਾਂ ਵੀ ਅਸੀਂ ਜਿਹੜਾ ਲੈਂਡਡ ਇਮੀਗ੍ਰੈਂਟ ਨਹੀਂ ਕੈਨੇਡਾ 'ਚ, ਅਸੀਂ ਸਟੇਕ ਹੋਲਡਰ ਹਾਂ ਤੇ ਸਾਡੀ ਜਿਹੜੀ ਹਿਸਟਰੀ ਆ ਪੁਰਾਣੀ, ਉਹ ਜਿਹੜੇ ਫਸਟ ਵਰਲਡ ਵਾਰ ਦੇ ਵਿੱਚ ਤੇ ਸੈਕੰਡ ਵਰਲਡ ਵਾਰ ਦੇ ਵਿੱਚ ਜਿਹੜਾ ਪੰਜਾਬੀਆਂ ਨੇ ਤੁਹਾਡੀ ਮਦਦ ਕੀਤੀ ਤੇ ਤੁਹਾਨੂੰ ਜਿਹੜੀ ਆ ਆਰਮੀ ਦੀ ਬਹੁਤ ਸਾਰੇ ਲੋਕ ਉੱਥੇ ਸ਼ਹੀਦ ਵੀ ਹੋ ਗਏ ਸੀ, ਤੇ ਵੀ ਸਾਡੀ ਹਿਸਟਰੀ ਜਿਹੜੀ ਆ ਉਹ ਕੈਨੇਡੀਅਨ ਸਕੂਲਾਂ ਦੇ ਵਿੱਚ ਪੜ੍ਹਾਈ ਜਾਵੇ।
ਹੂੰ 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 ਧਿਆਨ ਵਿੱਚ ਤੁਹਾਡੇ। ਹੂੰ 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 ਇਹ ਜਿਹੜਾ ਅਹ, ਦੂਸਰਾ ਵਿਤਕਰਾ ਹੋਇਆ ਉਦੋਂ,
ਹਾਂਜੀ ਹਾਂਜੀ,
ਇੰਨਾ ਮਤਲਬ ਸਮਝ ਲਓ ਕਿ ਗੈਰ ਇਨਸਾਨੀ ਵਤੀਰਾ ਸੀ ਕਿ ਇੱਕ ਏਡੇ ਵੱਡੇ ਕਾਫਲੇ ਨੂੰ ਤੁਸੀਂ ਵਾਪਸ ਮੋੜ ਰਹੇ ਹੋ, ਲੈਂਡ ਨਹੀਂ ਹੋਣ ਦਿੱਤਾ ਉੱਥੇ ਤੁਹਾਡੇ।
ਉਹਨਾਂ ਨੂੰ ਲੈਂਡ ਲੈਂਡ ਨਹੀਂ ਹੋਣ ਦਿੱਤਾ ਉੱਥੇ। ਹਾਂਜੀ, ਪਰ ਇਹ ਤਾਂ ਜਿਹੜੀ ਹੈ ਜੀ, ਇਹ ਤਾਂ ਬੜੀ ਸ਼ਰਮ ਵਾਲੀ ਗੱਲ ਸੀ, ਕਿਉਂਕਿ ਕੈਨੇਡਾ ਵੀ ਉਦੋਂ ਜਿਹੜਾ ਅੰਡਰ ਬ੍ਰਿਟਿਸ਼ ਸੀ ਤੇ ਇੰਡੀਆ ਵੀ ਅੰਡਰ ਬ੍ਰਿਟਿਸ਼ ਸੀ।
ਹੂੰ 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 ਹੂੰ
ਤੁਸੀਂ ਆਪਣੇ ਹੀ ਸਿਟੀਜ਼ਨ ਨੂੰ ਕਿੱਦਾਂ ਜਿਹੜਾ ਹੈਗਾ ਵਾ ਵੀ ਨਹੀਂ ਲੈਂਡ ਹੋਣ ਦਿੱਤਾ।
ਹਾਂ।
ਸੋ ਇਹ ਜਿਹੜੀ ਗੱਲ ਸੀਗੀ, ਇਹ ਇਹ ਸਾਨੂੰ ਲੜਾਈ ਇਸ ਗੱਲ ਤੇ ਲੜਨੀ ਚਾਹੀਦੀ ਸੀ, ਪਰ ਅਸੀਂ ਪਹਿਲੋਂ ਜਿਹੜੀ ਆ ਸਾਡੇ ਜਿਹੜੇ ਵੱਡੇ ਲੀਡਰ ਸੀਗੇ ਜੀ, ਉਹਨਾਂ ਨੇ ਲੜਾਈ ਇਸ ਕਰਕੇ ਲੜੀ ਵੀ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ ਤੇ ਸਾਨੂੰ ਇੱਥੇ ਲੈਂਡ ਨਹੀਂ ਹੋਣ ਦਿੱਤਾ।
ਹੂੰ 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 ਹੂੰ
ਲੜਾਈ ਤੇ ਇਹ ਲੜਨੀ ਚਾਹੀਦੀ ਸੀ ਵੀ ਅਸੀਂ ਤਾਂ ਸੇਮ, ਸਾਡਾ ਹੱਕ ਹੈ ਤੇ ਉਹਦਾ ਫਿਰ ਉਹ ਜਿਹੜਾ ਹੈਗਾ ਜੀ ਤਰੀਕਾ ਹੀ ਬਦਲ ਜਾਣਾ ਸੀ ਲੜਾਈ ਦਾ ਉਸ ਦਾ।
ਸਾਡਾ ਹੱਕ ਹੈ। ਹਾਂ ਹਾਂ ਇਹ ਵਤੀਰਾ ਤਾਂ ਬਹੁਤ ਬੁਰੀ ਬੁਰੀ ਤਰ੍ਹਾਂ ਅਖਤਿਆਰ ਕੀਤਾ ਬੜਾ ਲੰਮਾ ਸਮਾਂ ਬਾਅਦ ਤੱਕ। ਈਵਨ ਜਿਹੜੇ ਤੁਹਾਡੇ ਚੀਨ ਤੋਂ ਲੋਕ ਜਾਂਦੇ ਸੀ, ਉਹਨਾਂ ਨੂੰ ਤਾਂ ਲੈਂਡ ਕਰਨ ਸਾਰ ਪੈਨਸ਼ਨ ਮਿਲਦੀ ਸੀ ਬਜ਼ੁਰਗਾਂ ਨੂੰ।
ਹਾਂਜੀ, ਇਹ ਬਿਲਕੁਲ।
ਤੇ ਪੰਜਾਬੀਆਂ ਨੂੰ ਉਹਦੇ ਲਈ ਲੜਾਈ ਲੜਨੀ ਪਈ।
ਅੱਜ ਵੀ ਹਾਂਜੀ, ਪੰਜਾਬੀਆਂ ਨੇ ਲੜ ਕੇ ਲਏ ਲਏ ਆਪਣੇ ਅਧਿਕਾਰ ਤੇ ਚੀਨੀਆਂ ਨੂੰ ਇਹਨਾਂ ਨੇ ਉਦੋਂ ਜਿਹੜਾ ਸੀਗਾ, ਚੀਨੀਆਂ ਨੇ ਵੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ, ਜਿਹੜੀ ਕੈਨੇਡੀਅਨ ਰੇਲਵੇ ਹੈ ਜੀ, ਉਹਨੂੰ ਵਿਛਾਉਣ ਦੇ ਵਿੱਚ ਉਹ ਚੀਨੀਆਂ ਦਾ ਹੀ ਯੋਗਦਾਨ ਸੀਗਾ ਸਾਰਾ।
ਹਾਂ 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 ਹਾਂ।
ਤੇ ਸਾਡੇ ਲੋਕ ਵੀ ਨਾਲ ਕੰਮ ਤਾਂ ਕਰਦੇ ਸੀ, ਪਰ ਜ਼ਿਆਦਾ ਸਾਡੇ ਲੋਕ ਜਿਹੜੇ ਸੀਗੇ ਉਹ ਮਿੱਲਾਂ ਦੇ ਵਿੱਚ ਕੰਮ ਕਰਦੇ ਸੀ, ਲੰਬਰ ਮਿੱਲਾਂ ਦੇ ਵਿੱਚ ਕੰਮ ਕਰਦੇ ਸੀ।
ਲੰਬਰ ਮਿੱਲਾਂ 'ਚ, ਲੱਕੜ ਮਿੱਲਾਂ। ਹਾਂ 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 ਹਾਂ।
ਹਾਂਜੀ
ਇਹ ਜਿਹੜਾ ਸਾਰਾ ਨਿਜ਼ਾਮ ਉਸਰਿਆ, ਉੱਥੇ ਪੰਜਾਬੀਆਂ ਦੀ ਸਰਦਾਰੀ ਇੱਕ ਹੱਦ ਤੱਕ ਬਹੁਤ ਕਾਇਮ ਹੋਈ ਇੰਨੇ ਲੰਮੇ ਸਮੇਂ ਤੋਂ ਬਾਅਦ। ਤੇ ਮੈਂ ਬਾਨਵੇਂ ਤਰਾਨਵੇਂ ਤੋਂ ਬਾਅਦ ਜ਼ਿਆਦਾ ਉਹਨਾਂ ਦਾ, ਜਦੋਂ ਬਹੁਤ ਸਾਰੇ ਪੜ੍ਹੇ ਲਿਖੇ ਬੱਚੇ ਗਏ ਉੱਥੇ।
ਹਾਂਜੀ। ਇਹ ਤਕਰੀਬਨ ਜਦੋਂ ਫਸਟ ਜਨਰੇਸ਼ਨ ਜਿਹੜੀਆਂ ਵੀ ਗਈਆਂ ਨਾ ਜੀ, ਉਹਨਾਂ ਨੇ ਤਾਂ ਮਿਹਨਤ ਕੀਤੀ ਤੇ ਜਿਹੜਾ ਵੀ ਘਰ-ਬਾਰ ਬਣਾਈਏ ਤੇ ਜਾਂ ਪਿੱਛੇ ਦਾ ਵੀ ਕੋਠੀਆਂ ਪਾਈਏ ਬਣਾਏ, ਗਏ ਤਾਂ ਸਾਰੇ ਕੰਮ ਕਰਨ ਸੀਗੇ, ਮਿਹਨਤ ਕਰਨ, ਤੇ ਬਾਅਦ ਦੇ ਵਿੱਚ, ਹਾਂਜੀ ਹਾਂਜੀ, ਬਾਅਦ ਦੇ ਵਿੱਚ ਉੱਥੇ ਕੰਮ ਦੇਣ ਜੋਗੇ ਬਣ ਗਏ।
ਬਹੁਤ ਮਿਹਨਤ ਕੀਤੀ, ਕਾਰੋਬਾਰ ਬਣਾਏ, ਕਾਰੋਬਾਰ ਬਣਾਏ, ਪਿੰਡ ਵਸਾਏ ਆਪਣੇ, ਪਾਲਦੀ ਪਿੰਡ ਵਸਾਇਆ ਉੱਥੇ ਜਾ ਕੇ। ਹਾਂ ਹਾਂ
ਤੇ ਕਮਿਊਨਿਟੀ ਇੰਨੀ ਵੈਲਥੀ ਹੋ ਗਈ ਜਿਹੜੀ ਨੱਬੇ ਤੋਂ ਬਾਅਦ ਜਦੋਂ ਸਾਨੂੰ ਸਮਝ ਆ ਗਈ ਵੀ ਜਿਹੜਾ ਹੈਗਾ ਵੀ ਕਿਹੜੇ ਕੰਮਾਂ ਦੇ ਵਿੱਚ ਪੈਣਾ ਚਾਹੀਦਾ।
ਹਾਂ
ਜਦੋਂ ਸਾਡੇ ਲੋਕ ਜਿਹੜੇ ਹੈਗੇ ਜੀ ਪ੍ਰਾਪਰਟੀਆਂ ਦੇ ਵਿੱਚ ਪਏ ਤੇ ਲੈਂਡ ਡਿਵੈਲਪਮੈਂਟ ਦੇ ਵਿੱਚ ਪਏ, ਉਹ ਤੋਂ ਬਾਅਦ ਤਾਂ ਤੁਸੀਂ ਬਲੀਵ ਨਹੀਂ ਕਰ ਸਕਦੇ ਵੀ ਅੱਜ ਜਿਹੜੀ ਸਾਡੀ ਕਮਿਊਨਿਟੀ ਦੀ ਵੈਲਥ ਹੈ, ਪੰਜਾਬੀ ਕਮਿਊਨਿਟੀ ਦੀ, ਉਹ ਇਜ਼ਰਾਈਲੀ ਕਮਿਊਨਿਟੀ ਨਾਲੋਂ ਵੀ ਉੱਪਰ ਹੈ।
ਹੂੰ ਹੂੰ
ਅਸੀਂ ਹਰ ਪੱਖ ਦੇ ਵਿੱਚ ਯੋਗਦਾਨ ਪਾਉਂਦੇ ਹਾਂ।
ਹੂੰ
ਹੁਣ ਇਸੇ ਕਰਕੇ ਸਾਡੀ ਉੱਥੇ ਸੇ ਜ਼ਿਆਦਾ। ਅਸੀਂ ਭਾਰਤ ਸਰਕਾਰ ਨੂੰ ਵੀ ਇਸ ਗੱਲ ਤੇ ਜ਼ੋਰ ਪਾਉਂਦੇ ਹਾਂ ਵੀ ਤੁਸੀਂ ਜਿਹੜਾ ਇੰਡੀਅਨ ਪੰਜਾਬੀ ਡਾਇਸਪੋਰਾ ਵਾ, ਉਹ ਤੁਹਾਡੇ ਇੱਕ ਐਸੈਟ ਆ।
ਹੂੰ
ਤੁਹਾਨੂੰ ਯਾਦ ਹੋਏਗਾ ਗਿੱਲ ਸਾਹਿਬ ਵੀ ਜਦੋਂ ਭਾਰਤ ਨੂੰ ਜਦੋਂ ਆਪਣਾ ਮਨਮੋਹਨ ਸਿੰਘ ਫਾਈਨੈਂਸ ਮਿਨਿਸਟਰ ਸੀਗੀ ਤੇ ਇਹਨਾਂ ਨੂੰ ਫੋਰਨ ਕਰੰਸੀ ਦੀ ਲੋੜ ਪਈ ਸੀ, ਭਾਵੇਂ ਉਦੋਂ ਉੱਨੀ ਸੌ ਚੁਰਾਸੀ ਹੋ ਚੁੱਕਾ ਸੀ, ਪਰ ਫਿਰ ਵੀ ਪੰਜਾਬੀਆਂ ਨੇ ਜਿਹੜਾ ਆਪਣੇ ਦੇਸ਼ ਦੇ ਲਈ ਜਿਹੜਾ ਇੰਨਾ ਜ਼ਿਆਦਾ, ਇਹਨਾਂ ਨੇ ਕਿਹਾ ਸੀ ਪੰਜ ਕਿਲੋ ਸੋਨਾ ਤੇ ਕਰੰਸੀ ਤੁਸੀਂ ਜਿਹੜੀ ਹੈਗੀ ਆ, ਤੇ ਸੋਨਾ ਵੀ ਭਰ ਦਿੱਤਾ ਸੀ ਇੰਡੀਆ ਦਾ, ਤੇ ਜਿਹੜੀ ਫੋਰਨ ਕਰੰਸੀ ਵੀ ਇੰਨੀ ਜ਼ਿਆਦਾ ਭੇਜੀ ਸੀ ਇੰਡੀਆ 'ਚ।
ਹੂੰ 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 ਹੂੰ
ਤੇ ਜਿਹੜੀ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਕਿ ਜਿਹੜੇ ਪੰਜਾਬੀ ਲੋਕ ਆ ਉਹ ਸਾਡਾ ਐਸੈਟ ਆ, ਪਰ ਇਹਦੇ ਤੇ ਕੰਮ ਕਰਨ ਦੀ ਅਜੇ ਬਹੁਤ ਲੋੜ ਹੈ।
ਹੂੰ ਹੂੰ ਹੂੰ। ਇਹ ਲੈਂਡਡ ਇਮੀਗ੍ਰੇਸ਼ਨ ਲੈਂਡਡ ਇਮੀਗ੍ਰੇਸ਼ਨ ਕਿਹੜੇ ਸਾਲ ਸ਼ੁਰੂ ਹੁੰਦੀ ਹੈ ਉੱਥੇ?
ਪਹਿਲੋਂ ਤਾਂ ਇਹ ਤਕਰੀਬਨ ਜਿਹੜੇ ਗਏ ਤੇਰਾਂ ਕੁ ਸਾਲ ਤਾਂ ਇਹ ਇਕੱਲੇ ਰਹੇ ਜੀ, ਫਿਰ ਇਹਨਾਂ ਨੇ ਆਪਣੀਆਂ ਪਰਿਵਾਰ ਮੰਗਾਉਣੇ ਸ਼ੁਰੂ ਕੀਤੇ ਤੇ ਫਸਟ ਟਾਈਮ ਉੱਨੀ ਸੌ ਇੱਕ ਦੇ ਵਿੱਚ ਜਿਹੜੀਆਂ ਫੈਮਲੀਜ਼ ਲੈ ਕੇ ਗਏ, ਤੇ ਫਿਰ ਇਹਨਾਂ ਨੇ ਹੌਲੀ ਹੌਲੀ ਜਿਹੜੀ ਆ ਵੀ ਉੱਥੇ ਜਦੋਂ ਫੈਮਿਲੀ ਗਈ ਤੇ ਉੱਨੀ ਸੌ ਛੇ ਦੇ ਵਿੱਚ ਗੁਰਦੁਆਰਾ ਸਾਹਿਬ ਬਣਾ ਲਿਆ ਸੀ ਵੈਨਕੂਵਰ ਦੇ ਵਿੱਚ।
ਹਾਂ ਹਾਂ ਹੂੰ। ਰੌਸ ਸਟਰੀਟ ਗੁਰਦੁਆਰਾ।
ਹਾਂਜੀ, ਉਦੋਂ ਰੌਸ ਤੇ ਨਹੀਂ ਸੀਗਾ ਜੀ, ਉਦੋਂ ਡਾਊਨਟਾਊਨ 'ਚ ਸੀਗਾ ਸੈਕੰਡ ਐਵੀਨਿਊ ਤੇ।
ਹਾਂ। ਅੱਛਾ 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 ਅੱਛਾ
ਤੇ ਫਿਰ ਉਹਦੇ ਵਿੱਚ ਜਿਹੜਾ ਹੈਗਾ ਵੀ ਬਹੁਤ ਫਿਰ ਇਹਨਾਂ ਨੇ ਜਿਹੜੀਆਂ ਫੈਮਲੀਜ਼ ਨੂੰ ਬੁਲਾਉਣ ਦਾ ਬਾਅਦ ਦੇ ਵਿੱਚ ਜਿਹੜਾ ਸੀਗਾ ਸਾਡੇ ਕੋਲੋਂ ਵੋਟ ਦਾ ਵੀ ਅਧਿਕਾਰ ਲੈ ਲਿਆ ਤੇ ਫੈਮਲੀਜ਼ ਨੂੰ ਮੰਗਾਉਣ ਦਾ ਵੀ ਬੰਦ ਕਰ ਦਿੱਤਾ।
ਅੱਛਾ।
ਉਹ ਫਿਰ ਜਦੋਜਹਿਦ ਕਰਕੇ ਜੀ ਉਹ ਦਰਸ਼ਨ ਸਿੰਘ ਕੈਨੇਡੀਅਨ ਤੇ ਇੱਕ ਵਕੀਲ।
ਹਾਂ ਹਾਂ ਆ ਤਿੰਨ ਤਿੰਨ ਬੰਦਿਆਂ ਦੇ ਨਾਂ ਤੇ ਸੀ ਉਹ, ਜਿਨ੍ਹਾਂ ਨੇ ਪਿ- ਪਿੱਛੇ ਇਹਨਾਂ ਨੇ ਸਾਹਿਬ ਥਿੰਦ ਉਹਨਾਂ ਜਿਹੜਾ ਮੇਲਾ ਕੀਤਾ ਸੀ, ਡੈਡੀਕੇਟ ਕੀਤਾ ਸੀ ਉਹਨਾਂ ਨੂੰ।
ਹਾਂਜੀ ਹਾਂਜੀ, ਮੇਲਾ ਵੀ ਕਰਾਇਆ ਸੀ, ਡੈਡੀਕੇਟ ਕੀਤਾ ਸੀਗਾ।
ਹਾਂ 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 ਹਾਂ।
ਤੇ ਉਹ ਤੋਂ ਬਾਅਦ ਫਿਰ ਫੈਮਲੀਆਂ ਦਾ ਤੇ ਵੋਟ ਪਾਉਣ ਦਾ ਅਧਿਕਾਰ ਜਿਹੜਾ ਹੈਗਾ ਵੀ ਜਦੋਂ ਮਿਲ ਗਿਆ ਸਾਨੂੰ ਉੱਨੀ ਸੌ ਛੱਤੀ ਚ, ਤੇ ਉਹ ਤੋਂ ਬਾਅਦ ਫਿਰ
ਇਹਦਾ ਮਤਲਬ ਦਰਸ਼ਨ ਸਿੰਘ ਕੈਨੇਡੀਅਨ ਹੋਰਾਂ ਦਾ ਉਸ ਧਰਤੀ ਤੇ ਬੜਾ ਵੱਡਾ ਕੰਟਰੀਬਿਊਸ਼ਨ ਹੈ।
ਬਹੁਤ ਵੱਡਾ ਜੀ। ਜਿਹੜੀਆਂ ਪਹਿਲੋਂ ਮਿੱਲਾਂ 'ਚ ਲੋਕ ਕੰਮ ਕਰਵਾਉਂਦੇ ਸੀਗੇ ਤਾਂ ਉਹਨਾਂ ਨੂੰ ਜਦੋਂ ਦਿਲ ਕਰਦਾ ਸੀ ਤੋਰ ਦਿੰਦੇ ਸੀ।
ਹੂੰ
ਇਹਨਾਂ ਨੇ ਯੂਨੀਅਨ ਬਣਾਉਣ ਦੇ ਵਿੱਚ ਵੀ ਇਹ ਸਭ ਤੋਂ ਮੋਢੀਆਂ ਦੇ ਵਿੱਚੋਂ ਜਿਹੜੇ ਸੀ ਉਹ ਦਰਸ਼ਨ ਸਿੰਘ ਕੈਨੇਡੀਅਨ ਹੀ ਸਨ।
ਹੂੰ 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 ਹੂੰ। ਇਹ ਜਿਹੜਾ ਕਾਮਾਗਾਟਾ ਮਾਰੂ, ਜਿਹਨੂੰ ਗੁਰੂ ਨਾਨਕ ਜਹਾਜ਼ ਦੇ ਨਾਂ ਨਾਲ ਲੈ ਕੇ ਗਏ ਉੱਥੇ ਬਾਬਾ ਗੁਰਦਿੱਤ ਸਿੰਘ ਸਰਹਾਲੀ ਵਾਲੇ, ਉਸ ਘਟਨਾ ਨੇ ਵੀ ਬਹੁਤ ਮੇਰੇ ਖਿਆਲ ਪੰਜਾਬੀਆਂ ਅੰਦਰ ਇੱਕ ਏਕਾ ਲਿਆਂਦਾ।
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜੀ ਉਹਦਾ ਜਹਾਜ਼ ਦਾ ਜਿਹੜਾ ਕੰਪਨੀ ਦਾ ਨਾਂ ਸੀ ਉਹ ਵੈ- ਵੈਸੇ ਗੁਰੂ ਨਾਨਕ ਜਹਾਜ਼ ਇੰਕ ਸੀ।
ਹਾਂ ਹਾਂ, ਗੁਰੂ ਨਾਨਕ ਸਟੀਮਸ਼ਿਪ ਕੰਪਨੀ। ਹਾਂ ਹਾਂ।
ਹਾਂਜੀ, ਸਟੀਮ ਕੰਪਨੀ ਤੇ ਪਰ ਜਿਹੜਾ ਸ਼ਿਪ ਜਿਹੜੀ ਸੀਗੀ ਉਹਦਾ ਨਾਂ ਤੇ ਕਾਮਾਗਾਟਾ ਮਾਰੂ ਸੀ।
ਕੰਪਨੀ ਉਹ ਸੀ ਜਿੱਥੋਂ ਹਾਇਰ ਕੀਤਾ ਸੀ।
ਕੰਪਨੀ ਉਹ ਸੀ ਜਿਹਦੇ ਤੋਂ ਹਾਇਰ ਕੀਤਾ ਸੀਗਾ।
ਹਾਂ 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 ਹਾਂ
ਪਰ ਤੁਸੀਂ ਨਾਂ ਤਾਂ ਕੋਈ ਵੀ ਇਹਨਾਂ ਨੇ ਬਾਬਾ ਗੁਰਦਿੱਤ ਸਿੰਘ ਹੋਰਾਂ ਨੇ ਜਿਹੜਾ ਹੈਗਾ ਵੀ ਉਹ ਨਾਂ ਗੁਰੂ ਨਾਨਕ ਜਹਾਜ਼ ਦਾ ਇਸ਼ੂ ਜਿਹੜਾ ਇਹਨਾਂ ਨੇ ਜੋੜਿਆ ਤੇ ਉਹ ਗਿਆ ਸੀਗਾ।
ਹਾਂ
ਤੇ ਉਹ ਤੋਂ ਬਾਅਦ ਹੀ ਜਿਹੜਾ ਸੀਗਾ ਵੀ ਇਹ ਜਦੋਂ ਉਹਦੇ ਨਾਲ ਬਹੁਤ ਵੱਡੀ ਡਿਸਕ੍ਰਿਮੀਨੇਸ਼ਨ ਹੋਈ, ਉਦੋਂ ਸਾਨੂੰ ਵੀ ਨਹੀਂ ਪਤਾ ਲੱਗਾ ਜੀ ਵੀ ਇਹ ਲੜਾਈ ਜਿਹੜੀ ਹੈਗੀ ਆ, ਜਾਂ ਸਾਡੇ ਵੱਡੇ ਵਡੇਰਿਆਂ ਨੂੰ ਨਹੀਂ ਪਤਾ ਲੱਗਾ।
ਹਾਂ। ਹੂੰ
ਈਵਨ ਕੈਨੇਡਾ ਵੀ ਅੰਡਰ ਬ੍ਰਿਟਿਸ਼ ਸੀ ਤੇ ਇੰਡੀਆ ਵੀ ਸੀ। ਇਹ ਤਾਂ ਬਹੁਤ ਵੱਡਾ ਵਿਤਕਰਾ ਕੀਤਾ ਉਹਨਾਂ ਨੇ, ਤਾਂ ਹੀ ਉਹਨਾਂ ਨੇ ਅਪੋਲੋਜੀ ਵੀ ਕੈਨੇਡੀਅਨ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਕੀਤੀ ਦੋ ਵਾਰੀ।
ਹੂੰ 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 ਦੋ ਵਾਰੀ, ਦੋ ਵਾਰੀ।
ਹਾਂਜੀ
ਇਸ ਵਕਤ ਕੈਨੇਡਾ ਦੇ ਵਿੱਚ ਜਿਹੜਾ ਖਾਸ ਕਰਕੇ ਮੀਡੀਆ, ਪੰਜਾਬੀ ਮੀਡੀਆ, ਉਹ ਭਾਵੇਂ ਸਰੀ ਹੋਵੇ ਕੈਨੇਡਾ, ਵੈਨਕੂਵਰ ਹੋਵੇ ਜਾਂ ਤੁਹਾਡਾ ਰੱਬ ਭਲਾ ਕਰੇ ਟੋਰਾਂਟੋ ਹੋਵੇ, ਐਡਮੰਟਨ ਹੋਵੇ, ਕੈਲਗਰੀ ਹੋਵੇ, ਹਰ ਥਾਂ ਤੇ ਉਹ ਸਾਡੇ ਸੰਚਾਰ ਕਰਕੇ ਸਾਡੇ ਟੱਬਰਾਂ ਦਾ, ਸਾਡੇ ਜੀਆਂ ਦਾ ਆਪਸ ਵਿੱਚ ਇੱਕ ਤਾਲਮੇਲ ਬਣਾਉਣ ਵਿੱਚ ਬੜਾ ਵੱਡਾ ਹਿੱਸਾ ਪਾ ਰਿਹਾ।
ਹਾਂਜੀ ਹਾਂਜੀ।
ਪਹਿਲਾ ਰੇਡੀਓ ਕਦੋਂ ਸਟੈਬਲਿਸ਼ ਹੋਇਆ?
ਪਹਿਲੋ ਰੇਡੀਓ ਜੀ ਫਸਟ ਟਾਈਮ ਜਿਹੜਾ ਸੀਗਾ ਉਹ ਉੱਨੀ ਸੌ ਸੱਤਰ ਦੇ ਵਿੱਚ ਜਿਹੜਾ ਸੀਗਾ ਬਈ ਉਹ ਮਿਸਟਰ ਪਰਮਾਰ ਸੀਗੇ ਤੇ ਇੱਕ ਗਿੱਲ ਸਾਹਿਬ ਸੀ ਢੁੱਡੀਕੇ ਦੇ।
ਹੂੰ ਅੱਛਾ। ਅੱਛਾ।
ਉਹਨਾਂ ਨੇ ਦੋ ਦੋ ਘੰਟੇ ਲਈ ਇਹ ਟਾਈਮ ਸਟਾਰਟ ਕੀਤਾ ਸੀਗਾ ਤੇਰਾਂ ਸੌ ਸੱਤਰ ਚੌਦਾਂ ਸੌ ਸੱਤਰ ਸੀ ਜੇ ਵੀ ਬੀ ਤੇ।
ਹਾਂ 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 ਹਾਂ।
ਤੇ ਫਿਰ ਬਾਅਦ ਦੇ ਵਿੱਚ ਜਿਹੜਾ ਹੈਗਾ ਫਿਰ ਤਕਰੀਬਨ ਅੱਸੀ ਕੁ ਤੋਂ ਮੈਂ ਵੀ ਦੋ ਘੰਟੇ ਦਾ ਪ੍ਰੋਗਰਾਮ ਚਲਾਉਣ ਲੱਗ ਗਿਆ।
ਅੱਛਾ।
ਤੇ ਫਿਰ ਪਹਿਲੋਂ ਦੋ ਦੋ ਘੰਟੇ ਦੇ ਹੀ ਸੀਗੇ, ਲੇਕਿਨ ਉੱਨੀ ਸੌ ਪਚਾਨਵੇਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਪਹਿਲੋਂ ਸਾਈਡ ਬੈਂਡ ਰੇਡੀਓ ਤੇ ਚੌਵੀ ਘੰਟੇ ਚਲਾਏ।
ਹੂੰ
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਵੀ ਤਕਰੀਬਨ ਦੋ ਹਜ਼ਾਰ ਸਦੀ ਦੇ ਵਿੱਚ ਜਿਹੜਾ ਹੈਗਾ ਫਿਰ ਇਹ ਪਹਿਲੋਂ ਮੇਨ ਦੋ ਰੇਡੀਓ ਸਟੇਸ਼ਨ ਜਿਹੜੇ ਮੇਨ ਬੈਂਡ ਤੇ ਆਏ, ਏ ਐਮ ਹੀ ਸੀਗੇ, ਇੱਕ Radio India ਤੇ ਰੇਡੀਓ ਪੰਜਾਬ, ਸੁਖਦੇਵ ਸਿੰਘ ਢਿੱਲੋਂ ਨੇ ਚਲਾਇਆ।
ਜਿਹੜਾ ਕਿਹੜਾ? ਸੁਖਦੇਵ ਸਿੰਘ ਢਿੱਲੋਂ ਵਾਲਾ Radio India ਤੁਸੀਂ ਸ਼ੁਰੂ ਕੀਤਾ ਸੀ ਨਾ?
ਹਾਂਜੀ, ਸੁਖਦੇਵ ਸਿੰਘ ਢਿੱਲੋਂ। Radio India ਮੈਂ ਸ਼ੁਰੂ ਕੀਤਾ ਸੀ।
ਹਾਂ, ਬੜੀ ਵਧੀਆ ਉਹਦੀ ਫ੍ਰੀਕੁਐਂਸੀ ਸੀ, ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਤਿੰਨ ਚ ਮੈਂ ਗਿਆ ਉੱਥੇ, ਉਦੋਂ ਤੁਹਾਡੇ ਕੋਲੇ ਬੜੇ ਬੜੇ ਅੱਛੇ ਬ੍ਰੌਡਕਾਸਟਰ ਸੀ ਉੱਥੇ।
ਬਹੁਤ ਵਧੀਆ ਜੀ, ਬੜਾ ਅੱਛਾ ਰਿਹਾ ਉਹ ਜਿਹੜਾ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਅੱਛੇ ਬ੍ਰੌਡਕਾਸਟਰ ਵੀ ਸੀਗੇ ਤੇ ਕਮਿਊਨਿਟੀ ਦੀ ਸਟਰੈਂਥ ਸੀਗੀ ਮੀਡੀਆ।
ਹਾਂ ਹਾਂ ਹਾਂ। ਹੂੰ ਹੂੰ
ਤੇ ਟੈਲੀਵਿਜ਼ਨ ਪ੍ਰੋਗਰਾਮ ਵੀ ਸਭ ਤੋਂ ਪਹਿਲਾਂ ਮੈਂ ਹੀ ਕਮਰਸ਼ੀਅਲ ਉੱਥੇ ਕੈਨੇਡਾ ਦੇ ਵਿੱਚ ਚਲਾਇਆ ਜੀ।
ਅੱਛਾ।
ਜਦੋਂ ਆਰਟਿਸਟਾਂ ਦੇ ਇੱਥੋਂ ਗਾਣੇ ਸ਼ੂਟ ਕਰਕੇ ਲਿਜਾਣੇ, ਉਦੋਂ ਜਲੰਧਰ ਹਰਜੀਤ ਸਿੰਘ ਹੋਰੀ ਹੁੰਦੇ ਸੀ, ਬਲੀਨਾ ਸਾਹਿਬ, ਭੰਡਾਰੀ ਸਾਹਿਬ, ਤੇ ਇਹਨਾਂ ਕਲਾਕਾਰਾਂ ਦੀਆਂ ਜਦੋਂ ਕੁਲਦੀਪ ਮਾਣਕ ਤੇ ਸੁਰਿੰਦਰ ਛਿੰਦਾ ਤੇ ਦੀਦਾਰ ਸੰਧੂ, ਇਹ ਸਭ ਸਾਡੇ ਨਾਲ ਸ਼ੋਅ ਕਰਦੇ ਹੁੰਦੇ ਸੀਗੇ।
ਹੂੰ ਹੂੰ ਹਾਂ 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 ਹੂੰ ਹੂੰ।
ਤੇ
ਟੂਰ ਵੀ ਤੁਸੀਂ ਲੈ ਕੇ ਗਏ ਸਭ ਤੋਂ ਪਹਿਲੇ ਜਿਹੜੇ ਵੱਡੇ ਟੂਰ ਸੀ?
ਵੱਡੇ ਟੂਰ ਸਭ ਤੋਂ ਪਹਿਲਾਂ ਮੈਂ ਲੈ ਕੇ ਗਿਆ ਜੀ as a music director.
Charanjit Ahuja night C.
Charanjit Ahuja first time ਸਾਡੇ ਨਾਲ ਗਏ ਸੀ ਉੱਨੀ ਸੌ ਬਿਆਸੀ ਚ। ਏ ਐਸ ਕੰਗ ਤੇ ਪ੍ਰੀਤੀ ਬਾਲਾ ਤੇ ਸੁਨਮੁਖ ਸਿੰਘ ਆਜ਼ਾਦ ਗਏ ਸੀ ਉਹਦੇ ਚ, ਤੇ ਚਰਨਜੀਤ ਅਹੂਜਾ ਉਦੋਂ ਇਹ ਮੈਂਡੋਲਿਨ ਤੇ ਗਏ ਸੀ ਜੀ।
ਹਾਂ। ਅੱਛਾ, ਅੱਛਾ, ਇੱਥੋਂ ਤੱਕ ਕਾਫੀ ਨਾਈਟਸ ਕੀਤੀਆਂ ਉਹਦੇ ਨਾਲ।
ਹਾਂਜੀ, ਬਾਅਦ ਦੇ ਵਿੱਚ ਤਾਂ ਉਹਨਾਂ ਦੇ ਨਾਂ ਦੇ ਨਾਈਟ ਵੀ ਕੀਤੀਆਂ।
ਹਾਂ।
ਬਹੁਤ, ਤਰਾਨਵੇਂ ਚ ਬੜੀ ਵੱਡੀ ਨਾਈਟ ਸੀ ਜੀ, ਸਰਦੂਲ ਸਿਕੰਦਰ ਤੇ ਹੰਸਰਾਜ ਹੰਸ, ਹਰਭਜਨ ਮਾਨ, ਤੇ ਉਹਦੇ ਚ ਜਿਹੜੇ ਸੀਗੇ ਵੀ ਤਿੰਨ ਚਾਰ ਹੀਰੋਇਨ ਸੀਗੀਆਂ, ਤਾਂ ਹੋਰ ਵੀ ਕਾਫੀ ਵੱਡਾ ਗਰੁੱਪ ਲੈ ਕੇ ਗਏ ਸੀਗੇ ਜੀ ਇਹ।
ਹਾਂ। ਹਾਂ, ਹਾਂ, ਹਾਂ। ਇਹ ਭਗਵੰਤ ਹੋਰੀ ਕਦੋਂ ਗਏ ਨੇ ਤੁਹਾਡੇ ਨਾਲ, ਭਗਵੰਤ ਮਾਨ ਹੋਰੀ?
ਭਗਵੰਤ ਗਿਆ ਜੀ ਉੱਨੀ ਸੌ ਪਚਾਨਵੇਂ ਚ।
ਪਚਾਨਵੇਂ ਚ ਪਹਿਲੀ ਵਾਰ ਗਏ ਨੇ।
ਹਾਂਜੀ, ਪਚਾਨਵੇਂ ਚ ਪਹਿਲੀ ਵਾਰੀ ਜਰਨੈਲ ਘੁਮਾਣ ਨਾਲ ਗਏ ਸੀਗੇ, ਤੇ ਉਦੋਂ ਇਹਨਾਂ ਨੇ ਜਿਹੜਾ ਹੈਗਾ ਮੇਰੇ ਨਾਲ ਫਸਟ ਟਾਈਮ ਉਦੋਂ।
ਹਾਂ, ਹਾਂ, ਹਾਂ। ਜੱਗੀ ਸੀ ਉਹਦੇ ਨਾਲ?
ਇਹ ਜੱਗੀ ਨਹੀਂ ਸੀ ਜੀ ਉਦੋਂ, ਹਰਭਜਨ ਇਹ ਇਕੱਲਾ ਹੀ ਸੀ।
ਓਕੇ।
ਹਾਂ, ਭਗਵੰਤ ਮਾਨ ਇਕੱਲਾ ਹੀ ਕਾਮੇਡੀ ਕਰਦਾ ਸੀ।
ਹਾਂ, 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 ਹਾਂ। ਬਹੁਤ ਵੱਡਾ ਕਾਫਲਾ ਬਣਿਆ।
ਬੜੇ ਵੱਡੇ ਵੱਡੇ ਚਾਲੀ ਚਾਲੀ ਕਲਾਕਾਰ, ਤੀਹ ਤੀਹ ਕਲਾਕਾਰ ਪੰਜਾਬੀ ਇੰਡਸਟਰੀ ਦੇ, ਫਿਰ ਪਾਕਿਸਤਾਨ ਦੀ ਸਾਰੀ ਇੰਡਸਟਰੀ ਨੇ ਮੇਰੇ ਨਾਲ ਕੰਮ ਕੀਤਾ ਜੀ। ਪੱਚੀ ਸਾਲ ਮੈਂ ਸ਼ੋਅ ਬਿਜ਼ਨਸ 'ਚ ਬਹੁਤ ਬੁਲੰਦੀਆਂ ਛੂਹੀਆਂ, ਤੇ ਜਿਹਦੇ ਤੋਂ ਪ੍ਰਭਾਵਿਤ ਹੋ ਕੇ ਉਦੋਂ ਪੰਜਾਬੀ ਦਾ ਇੰਨਾ ਬੋਲਬਾਲਾ ਗਿੱਲ ਸਾਹਿਬ ਹੋ ਗਿਆ ਵੀ ਪ੍ਰੋਵਿੰਸ ਸਾਡੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੰਜਾਬੀ ਨੂੰ ਸੈਕੰਡ ਲੈਂਗੁਏਜ ਦਾ ਦਰਜਾ ਅਸੀਂ ਐਨਡੀਪੀ ਸਰਕਾਰ ਦੇ ਕੋਲੋਂ ਦਵਾਇਆ।
ਬਹੁਤ ਚੰਗਾ ਲੱਗਿਆ ਮਨਿੰਦਰ ਤੁਹਾਡੇ ਨਾਲ ਇਹ ਗੱਲਾਂ ਜਾਣਕਾਰੀਆਂ, ਕਈ ਸਾਰੀਆਂ ਮੇਰੇ ਵਾਸਤੇ ਨਵੀਆਂ ਗੱਲਾਂ ਨੇ।
ਅੱਛਾ
ਸੋ ਕੁਦਰਤੀ ਗੱਲ ਹੈ ਕਿ ਜਦੋਂ ਮਿੱਤਰ ਪਿਆਰੇ ਮਿਲਦੇ ਨੇ ਤਾਂ ਇਹ ਗੱਲਾਂ ਖੁੱਲ੍ਹ ਕੇ ਸਾਹਮਣੇ ਜਦੋਂ ਆਉਂਦੀਆਂ ਹੋਰ ਵੀ ਚੰਗੀਆਂ ਲੱਗਦੀਆਂ।
ਕੈਨੇਡਾ ਦਾ ਬਹੁਤ ਲੰਮਾ ਚੌੜਾ ਇਤਿਹਾਸ ਹੈ ਜੀ ਜਿਹੜਾ ਤੇ ਸਵਾ ਇੱਕ ਗੱਲ ਜਿਹੜੀ ਮੈਂ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਵੀ ਸਵਾ ਸੌ ਸਾਲ ਦੀਆਂ ਸਾਡੀਆਂ ਮੱਲਾਂ ਮਾਰੀਆਂ ਤੇ ਜਿਹੜਾ ਹੈਗਾ ਪਿਛਲੇ ਦਸ ਸਾਲਾਂ ਦੇ ਵਿੱਚ ਸਾਡੀ ਜਿਹੜੀ ਕੀਤੀ ਕਮਾਈ ਸੀਗੀ ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਅੱਜ ਤਾਈਂ, ਉਹ ਨਵੀਂ ਪਨੀਰੀ ਨੇ ਰੋਲ ਕੇ ਰੱਖ ਦਿੱਤੀ ਜੀ ਨਸ਼ਿਆਂ ਦੇ ਵਿੱਚ ਤੇ ਗੈਂਗਸਟਰ।
ਆਪਾਂ ਕੋਈ ਵਕਤ ਕੱਢਦੇ ਹਾਂ ਜਦੋਂ ਤੁਹਾਨੂੰ ਨਾ ਕਿਸੇ ਵੱਡੀ ਸਭਾ 'ਚ ਬੁਲਾ ਕੇ। ਹੂੰ। ਚਲੋ ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੋਝੀ ਆਏਗੀ ਸਮਾਂ ਪੈਣ ਨਾਲ ਹੀ ਸਾਰੇ ਪਲ ਆਉਂਦੇ ਨੇ।
ਹਾਂਜੀ। ਇਹ ਤਾਂ ਹੈ ਜੀ।
ਜਦੋਂ ਡੋਲਦੀ ਹੈ ਨਾ ਤੁਹਾਡੀ ਜਹਾਜ਼ ਦੀ ਫਲਾਈਟ ਤੇ ਲੱਗਦਾ ਹੁੰਦਾ ਵੀ ਡਿੱਗ ਪੈਣਾ ਇਹਨੇ, ਪਰ ਉਹ ਫਿਰ ਸੰਭਲ ਜਾਂਦੀ ਹੈ।
ਹਾਂਜੀ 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 ਟਰਬੂਲੈਂਸ ਆਉਂਦੇ ਰਹਿੰਦੇ ਜੀ।
ਔਰ ਉਹ ਟਰਬੂਲੈਂਸ ਜਿਹੜੀ ਹੈਗੀ ਉਹ ਖਤਮ ਹੋਏਗੀ। ਇਸ ਗੱਲ ਦੀ ਅਰਦਾਸ ਦੇ ਨਾਲ ਹੀ ਆਪਾਂ ਗੱਲ ਨੂੰ ਖਤਮ ਕਰਦੇ ਹਾਂ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ।
Thank you ਤੁਹਾਡਾ।